ਅੱਜ dasuya ਸ਼ਹਿਰ ਦੇ flyover ਦੇ ਨੀਚੇ ਬਹੁਤ ਹੀ ਸੋਹਣੀ ਇੱਕ badminton ਦੀ ਜਿਹੜੀ ground ਹੈ, ਉਹ ਬਣਾਈ ਗਈ ਸੀ। ਉਹਦਾ ਅੱਜ ਜਿਹੜਾ ਉਦਘਾਟਨ ਆ, ਉਹ ਕੀਤਾ ਗਿਆ ਹੈ। ਸਾਰੇ ਸ਼ਹਿਰ ਵਾਸੀ ਔਰ ਜਿਹੜੇ badminton ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਅੱਜ ਇੱਥੇ ਆਏ ਨੇ। ਔਰ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਇਹਦਾ ਨਾਮ ਆ, ਉਹ ਸਾਡੇ ਬਹੁਤ ਹੀ ਮਹਾਨ ਸ਼ਖਸੀਅਤ ਅਹ ਸਿੱਖ ਕੌਮ ਦੀ, ਜਿਨ੍ਹਾਂ ਨੇ ਅਹ ਸਿੱਖੀ ਦੇ ਵਾਸਤੇ ਬਹੁਤ ਕੁਝ ਕੀਤਾ ਹੈ, ਅਹ ਮੋਤੀ ਰਾਮ ਮਹਿਰਾ ਜੀ ਦੇ ਨਾਮ, ਬਹੁਤ ਸਤਿਕਾਰਯੋਗ ਨੇ, ਉਹਨਾਂ ਦੇ ਨਾਮ ਦੇ ਉੱਤੇ ਜਿਹੜਾ ਇਸ ground ਦਾ ਨਾਮ ਜਿਹੜਾ ਰੱਖਿਆ ਗਿਆ ਹੈ। ਔਰ ਅੱਜ dasuya ਸ਼ਹਿਰ ਦੇ flyover ਦੇ ਨੀਚੇ ਬਹੁਤ ਹੀ ਸੋਹਣੀ ਇੱਕ badminton ਦੀ ਜਿਹੜੀ ground ਹੈ, ਉਹ ਬਣਾਈ ਗਈ ਸੀ। ਉਹਦਾ ਅੱਜ ਜਿਹੜਾ ਉਦਘਾਟਨ ਆ, ਉਹ ਕੀਤਾ ਗਿਆ ਹੈ। ਸਾਰੇ ਸ਼ਹਿਰ ਵਾਸੀ ਔਰ ਜਿਹੜੇ badminton ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਅੱਜ ਇੱਥੇ ਆਏ ਨੇ। ਔਰ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਇਹਦਾ ਨਾਮ ਆ, ਉਹ ਸਾਡੇ ਬਹੁਤ ਹੀ ਮਹਾਨ ਸ਼ਖਸੀਅਤ ਅਹ ਸਿੱਖ ਕੌਮ ਦੀ, ਜਿਨ੍ਹਾਂ ਨੇ ਅਹ ਸਿੱਖੀ ਦੇ ਵਾਸਤੇ ਬਹੁਤ ਕੁਝ ਕੀਤਾ ਹੈ, ਅਹ ਮੋਤੀ ਰਾਮ ਮਹਿਰਾ ਜੀ ਦੇ ਨਾਮ, ਬਹੁਤ ਸਤਿਕਾਰਯੋਗ ਨੇ, ਉਹਨਾਂ ਦੇ ਨਾਮ ਦੇ ਉੱਤੇ ਜਿਹੜਾ ਇਸ ground ਦਾ ਨਾਮ ਜਿਹੜਾ ਰੱਖਿਆ ਗਿਆ ਹੈ। ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਇਹ ਜਿਹੜੀ ਇੱਕ ਨਵੀਂ ਐਗਜ਼ਾਮਪਲ ਆਪਾਂ ਅਹ, ਸ਼ਹਿਰ ਦੇ ਵਿੱਚ ਸੈੱਟ ਕੀਤੀ ਹੈ। ਔਰ ਇੱਥੇ ਬਹੁਤ ਸਾਰੇ ਜਿਹੜੇ ਛੋਟੇ ਬੱਚੇ ਨੇ, ਜਿਨ੍ਹਾਂ ਨੂੰ ਅਹ, ਬਾਜ਼ਾਰ ਦੇ ਵਿੱਚ ਖੇਡਣ ਨੂੰ ਜਗ੍ਹਾ ਨਹੀਂ ਮਿਲਦੀ, ਉਹ ਰਾਤ ਨੂੰ ਇੱਥੇ ਆ ਕੇ ਖੇਡ ਸਕਣਗੇ। ਇਹਦੇ ਨਾਲ ਹੀ ਹੁਣ ਇਹਨੂੰ ਆਪਾਂ ਐਕਸਟੈਂਡ ਕਰਕੇ ਜਿੱਥੇ ਓਪਨ ਜਿਮ ਦਾ ਪ੍ਰਬੰਧ ਕਰਨਾ, ਨਾਲ ਹੀ ਬੱਚਿਆਂ ਦੇ ਝੂਲਿਆਂ ਦਾ ਵੀ ਪ੍ਰਬੰਧ ਇਹਦੇ ਨਾਲ ਹੀ ਹੋ ਰਿਹਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਵੀ ਜਿਹੜਾ ਅਸੀਂ ਨੀਂਹ ਪੱਥਰ ਰੱਖ ਕੇ ਉਦਘਾਟਨ ਕੀਤਾ ਜਾਊਗਾ। ਔਰ ਜਿਹੜੀ ਇਹ ground ਹੈ, ਅੱਜ ਇਹ ਲੋਕਾਂ ਨੂੰ ਅਹ, ਸਮਰਪਿਤ ਕਰਤੀ ਆ। ਲੋਕ ਇਹਦੇ ਨਾਲ ਰੋਜ਼ ਸਵੇਰੇ ਸ਼ਾਮ ਜਦੋਂ ਵੀ ਦਿਲ ਕਰੇ, ਉਹ ਇੱਥੇ ਖੇਡ ਸਕਦੇ।
ਅ, ਮੈਂ ਵਿਸ਼ਾਲ ਕਸ਼ਯਪ, ਅ, ਵਾਸੀ dasuya, ਅ, ਮਹਿਰਾ ਬਰਾਦਰੀ ਔਰ ਪੂਰੀ ਅ, dasuya ਸੁਸਾਇਟੀ ਵੱਲੋਂ ਕਰਮਵੀਰ ਘੁੰਮਣ ਸਾਹਿਬ ਜੀ MLA ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਅ, ਬਾਬਾ ਮੋਤੀ ਰਾਮ ਮਹਿਰਾ ਜੀ ਦੇ ਅ, ਨਾਮ ਦੇ ਉੱਪਰ ਇਹ badminton ਕੋਰਟ ਜੋ ਹੈ ਪੂਰੀ ਅ, dasuya ਵਾਸੀਆਂ ਲਈ, ਜੋ ਅ, badminton ਪ੍ਰੇਮੀ ਨੇ, ਅ, ਉਹਨਾਂ ਨੂੰ ਸਮਰਪਿਤ ਕੀਤਾ ਹੈ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ ਹੋਰ ਵੀ ਸਾਰੇ ਕੀਤੇ ਹੋਏ ਕੰਮਾਂ ਦੇ ਕਿ ਬਹੁਤ ਜ਼ਿਆਦਾ ਸੋਚਦੇ ਹੋ ਸ਼ਹਿਰ ਵਾਸੀਆਂ ਬਾਰੇ। ਬਹੁਤ ਬਹੁਤ ਧੰਨਵਾਦ ਜੀ।